ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਪਾਣੀ ਪਾ ਕੇ ਗਏ ਤੇ ਆ ਤੁਸੀਂ ਜੰਗਲੀ ਜਾਨਵਰਾਂ ਦੀਆਂ ਪੈੜਾਂ ਦੇਖ ਸਕਦੇ ਹੋ, ਕਿਸ ਤਰ੍ਹਾਂ ਤਿੱਖੇ ਤਿੱਖੇ ਖੁਰ ਇਹ ਬੇਜਵਾਨ ਪਾਣੀ ਪੀਣ ਆਉਂਦੇ ਆ। ਆ ਵੀ ਹੌਦੀ ਦੇ ਨਾਲ ਨਾਲ ਤੁਸੀਂ ਪੈੜਾਂ ਦੇਖ ਸਕਦੇ ਹੋ। ਸੋ ਨਿਰਮਲ ਜਲ ਹੈ, ਕੱਲ ਪਾ ਕੇ ਗਏ ਤੇ ਕਾਫੀ ਡਾਊਨ ਹੋ ਚੁੱਕਿਆ ਹੈ ਪਾਣੀ। ਕੱਲ ਵੀ ਇੱਕ ਟੈਂਕ ਪਿਆ, ਅੱਜ ਵੀ ਲਗਭਗ ਪੰਜ ਹਜ਼ਾਰ ਲੀਟਰ ਦੇ ਲਾਗੇ ਟੈਂਕ ਪੈ ਜਾਣਾ ਹੈ। ਸੋ ਇਹਨਾਂ ਬੇਜਵਾਨਾਂ ਦੇ ਲਈ ਦੁਆਵਾਂ ਕਰਿਓ, ਸਾਡੀ ਸਿਹਤ ਦੀ ਤੰਦਰੁਸਤੀ ਦੀ ਜ਼ਰੂਰ ਅਰਦਾਸ ਕਰਿਆ ਕਰੋ। ਸੋ ਤੁਹਾਡੀਆਂ ਦੁਆਵਾਂ ਦੇ ਨਾਲ ਇਹ ਸੇਵਾ ਚੱਲਦੀ ਰਵੇ। ਜੰਗਲੀ ਜੀਵ ਜੰਤੂਆਂ ਤੇ ਪੰਛੀਆਂ ਲਈ ਪਾਣੀ ਦੀ ਫ੍ਰੀ ਸੇਵਾ ਪਿੰਡ ਕਾਹਨਪੁਰ ਖੂਹੀ, ਸੰਤ ਭੂਮਾਨੰਦ ਜੀ ਭੂਰੀ ਵਾਲੇ ਕਾਹਨਪੁਰ ਖੂਹੀ, ਸੰਤ ਬਾਬਾ ਮਹੇਸ਼ ਨਾਥ ਕੁਟੀਆ ਗੋਚਰ, ਦਾਸ Harpal Singh Pali ਨੂਰਪੁਰ ਬੇਦੀ ਦੇ ਅਧੀਨ ਪਿੰਡ ਕਾਹਨਪੁਰ ਖੂਹੀ। ਸਤਾਨਵੇਂ ਸੱਤ ਚੁਰਾਨਵੇਂ ਤਿਹੱਤਰ ਨੌ ਸੌ ਤੀਹ। ਸੇਵਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਵੱਧ ਤੇ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਰਪਾਲ ਸਿੰਘ ਪਾਲੀ ਫੇਸਬੁੱਕ ਚੈਨਲ ਹੈ, YouTube channel ਹੈ ਜਲ ਸੇਵਾ ਜਲ ਸੇਵਾ। ਸੋ ਬੜੇ ਬੜੇ ਚੋਏ ਤੁਹਾਨੂੰ ਪਿੱਛੇ ਖੱਡਾਂ ਵੀ ਦਿਖਾ ਦਿੰਦੇ ਆ, ਕਿਸ ਤਰ੍ਹਾਂ ਜਾਨਵਰ ਇਹ ਜੰਗਲੀ ਜਾਨਵਰ ਪਾਣੀ ਪੀਣ ਦੇ ਲਈ ਤਰੇ ਤਰੇ ਕਰਦੇ ਹੋਏ ਇਹਨਾਂ ਹੌਦੀਆਂ ਤੇ ਆਉਂਦੇ ਹੈ। ਸੋ ਆਓ ਕੋਈ ਚੰਗਾ ਕੰਮ ਕਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪਾਲ ਸਿੰਘ ਪਾਲੀ ਕਾਹਨਪੁਰ ਖੂਹੀ ਤੋਂ।